ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰਜਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਸਟੇਜ ਦੇ ਉੱਤੇ ਸੁਖਵੀਰ ਸਿੰਘ ਬਾਦਲ ਨੂੰ ਲਲਕਾਰਿਆ ਤੇ ਉੱਥੇ ਹੀ ਹੜਾਂ ਦੇ ਵਿੱਚ ਜੋ ਪੈਸੇ ਵੰਡੇ ਗਏ ਨੇ ਉਸ ਨੂੰ ਲੈ ਕੇ ਵੀ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਪੈਸਾ ਵੰਡਿਆ ਜਾ ਰਿਹਾ ਹੈ ਇਹ ਵੀ ਲੋਕਾਂ ਦਾ ਹੈ ਗੁਰੂ ਘਰਾਂ ਦੀਆਂ ਗੋਲਕਾਂ ਦੇ ਵਿੱਚੋਂ ਕੱਢਿਆ ਹੋਇਆ ਪੈਸਾ ਹੈ ਤੇ ਜਿਸ ਤੋਂ ਬਾਅਦ ਵੱਡੇ ਇਲਜ਼ਾਮ ਤੱਕ ਲਾਏ ਗਏ ਨੇ ਹੋਰ ਕੀ ਕੁਝ ਕਹਿਣਾ ਹੈ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਓ ਤੁਹਾਨੂੰ ਸੁਣੋ ਰਿਹਾ ਹਾਂ ਯਾਰ ਸੁਖਵੀਰ ਸਿੰਘਾਂ ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ ਚਲ ਤੁਹਾਡੀਆਂ 4-500 ਬਣ ਗਈਆਂ ਸਾਡੀਆਂ 5-10 ਮੈਨੀ ਹੀ ਬਣ ਜਾਣਗੀਆਂ ਜੇ ਜ਼ਮੀਨ ਘੱਟਾ ਸਾਡੇ ਕੋਲੇ ਸੰਨ ਦੱਸ ਤਾਂ ਦੇ ਕਿੱਥੇ ਵੇਚੀਦੀ ਹੁੰਦੀ ਹੈ ਇਹ ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ ਇੱਕ ਧੀ ਦਾ ਕਰਜ਼ਾ ਨਹੀਂ ਲੈਂਦਾ ساری ਉਮਰ ਕਬੀਲਦਾਰੀ ਚ ਹੀ ਵੱਰ ਜਾਂਦੇ ਵਿੱਚ ਹੀ ਪੈਸੇ ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ ਇਤਨਾ ਸਿਰਫ ਸਿੱਧੇ ਪਤਾ ਲੱਗਦਾ ਅਗਰ ਆਜ ਨਹੀਂ ਸੇਵਾ ਕਿਹੜੀ ਸਭ ਕਮਾਲ ਦੀ ਸੇਵਾ ਕੀਤੀ ਹੈ ਜੀ ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ ਉਹ ਸੇਵਾ ਚ ਵੱਡੇ ਵੱਡੇ ਹੋਟਲ ਵੱਡੇ ਵੱਡੇ ਢਾਬੇ ਵੱਡੇ ਵੱਡੇ ਬੱਸਾਂ ਵੱਡੇ ਵੱਡੇ ਉਹ ਪਹਾੜਾਂ ਚ ਉਧਰ ਅਮਰੀਕਾ ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ ਸੇਵਾ ਬਹੁਤ ਜ਼ਿਆਦਾ ਕੀਤੀ ਨੇ ਦਿਲੋਂ ਕੀਤੀ ਹੈ ਸੇਵਾ ਮਾਤਾ ਦੇ ਭੋਗ ਤੇ ਮੁਖਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ ਸੇਵਾ ਕਰਨੀ ਹੈ ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ ਉਹ ਵੀ ਨਹੀਂ ਸਰਿਆ ਸੇਮ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ ਜੋਕਾਂ ਸੇਵਾ ਕਰਦੀ ਦੇਖੀ ਨੇ ਜੋਕਾਂ ਤਾਂ ਖੂਨ ਹੀ ਪੀਣਾ ਹੁੰਦਾ ਬਸ ਕੱਲਾ ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ ਸੁੱਕ ਬਸਾਉਣੀ ਪਿਛਾਉਣੀ ਪੈਂਦੀ ਥੱਲੇ ਵੀ ਯਾਰ ਚਿਚੜੀਆਂ ਯਾਰ ਬਹੁਤਾਂ ਕਰਦੀਆਂ ਮੈਂ ਸਾਂ ਆ ਲੈ ਜੋ ਇਲਜ਼ਾਮ ਜੋ ਮਰਜੀ ਬੋਲੀ ਜੋ ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ ਬੋਲੀ ਜੋ ਪਰ ਲੋਕਾਂ ਨੂੰ ਸਾਰਾ ਪਤਾ ਹੈ ਜੀ ਪਬਲਿਕ ਸਭ ਜਾਣਦੀ ਹੈ ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ ਸੱਚੇ ਦਿਲੋਂ ਪੰਜਾਬ ਦੇ ਹੱਕਾਂ ਚ ਲੋਕਾਂ ਦੇ ਹੱਕਾਂ ਵਾਸਤੇ ਲੱਗਿਆ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰੇ ਟੀਮ ਦਾ ਹੌਸਲਾ ਵਧਾ ਦਿਓ ਭਗਵੰਤ ਸਿੰਘ ਜਿੰਦਾਬਾਦ ਜਿੰਦਾਬਾਦ ਭੀਮ ਜਿੰਦਾਬਾਦ ਬਹੁਤ ਬਹੁਤ ਭਗਵੰਤ ਸਿੰਘ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਕਦੇ ਵੱਡੇ ਗਰਾਉਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ ਇਹ ਤਾਂ ਹਜੇ ਟ੍ਰੇਲਰ ਜਿਹਾ ਹੈ ਹੋਏ ਤਾਂ ਬਹੁਤ ਕੁਝ ਪਿਆ ਮੇਰੇ ਕੋਲ ਤਾਂ ਸਮਾਨ ਹੀ ਵਾਲਾ ਪੈਣ ਆਦਾ ਤਾਂ ਇਹ ਤਾਂ ਡਰਦੇ ਨੇ ਇੱਕ ਗੱਲ ਮੈਨੂੰ ਥੋੜੀ ਜੀ ਸਕੂਨ ਵੀ ਦਿੰਦੀ ਹੈ ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ ਜਿਹੜੇ ਮਰਜੀ ਲੀਡਰ ਮੂਰੇ ਮਲੂਕੇ ਮੂਰੇ ਕਾਂਗੜ ਮੂਰੇ ਪੱਠੜ ਮੂਰੇ ਪੂੰਦੜ ਮੂਰੇ ਟੀਂਸੇ ਮੂਰੇ ਬਾਦਲ ਮੂਰੇ ਸੰਦੂ ਮੋਰੇ ਮੁਰੇ ਜੈ ਆਪਣਾ ਕੈਪਟਨ ਮੁਰੇ ਜੁੜੇ ਵੀ ਹੈਗੇ ਜਿੰਨੇ ਇਹਨੇ ਮੁਰੇ ਮਾਈਕ ਕਰਕੇ ਮੇਰਾ ਨਾਮ ਲੈ ਲਿਆ ਭਗਵਾਨ ਤਮਾਨੇ ਨਾ ਮੈਂ ਤੁਹਾਨੂੰ ਕੀ ਕਹਾਂ ਯਾਰ ਤੂੰ ਡਰਦੇ ਕਿਉਂ ਮੈਥੋਂ ਉਹ ਨਾ ਯਾਰ ਉਹਦੀ ਗੱਲ ਨਾ ਕਰ ਉਹ ਬੰਦਾ ਭਾਲਦਾ ਫਿਰਦਾ ਯਾਰ ਲੈ ਦੱਸੋ ਯਾਰ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਾਉ ਬਈ ਯਾਰ ਇਹ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਹੋਣਗੇ ਘਰੇ ਹੋਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦ ਤੇ ਸਾਰਾ ਕੁਝ ਮਿਲ ਗਿਆ ਜੋ ਨਾਬੇ ਜਾ ਕੇ ਕਰੇ ਦਰਸ਼ਨ ਉਹਦੇ ਹੁਣ ਕਹਿੰਦੇ ਆ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿੱਲਾ ਜਿੱਤ ਕੇ ਆਇਆ ਬੈਰ ਕੱਟ ਦੀਏ ਤੇ ਲੋਕਾਂ ਨੇ ਤੀਆ ਪੋਤਾਂ ਨੂੰ ਮਾਰ ਕੇ ਆਇਆ ਫੱਤਰ ਪਿਛਾ ਕੇ ਆਇਆ ਚਿੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਮੋਬਾਈਲ ਚ ਜਾਂਦੀ ਸੀ ਐਨੇ ਨੰਬਰ ਗੱਡੀਆਂ ਰੋਕਣੀ ਨਹੀਂ ਮਾਲ ਜਾ ਰਿਹਾ ਸਮਾਨ ਜਾ ਰਿਹਾ ਕਮਾਲ ਆ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਨੇ ਇਹਨਾਂ ਨੇ ਜਿਵੇਂ ਚ ਮੈਨੂੰ ਆ ਦੇ ਉਹ ਖਾਣ ਨੂੰ ਆ ਸਰਾਣਾ ਦੇ ਉਹ ਆ ਦੇ ਉਹ ਲੈ ਦਸ ਭੂਆ ਦੇ ਪਿੰਡ ਆ ਉਹ ਤਾਂ ਭਰੋ ਹੀ ਮਿਲੂ ਜਿਹੜਾ ਭਾਈ ਉਥੇ ਵਾਕਿਆ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ ਚ ਕੈਪਟਨ ਮਨਿੰਦਰ ਉਹਦੇ ਹੱਕ ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਜਦੋਂ ਲੋਕਾਂ ਨੇ ਕਿਹਾ ਕਹਿੰਦੇ ਗਲਤ ਬੋਲੀ ਜਾਣਾ ਓਏ ਤੈਹੀਂ ਤੈਹੀਂ ਵੀ ਕੀਤਾ ਜਾਂਦਾ ਅੱਛਾ ਕਹਿੰਦਾ ਆਪਾਂ ਮਾਫੀ ਮੰਗ ਲੈਣਾ ਕਹਿੰਦਾ ਮੈਂ ਤਾਂ ਕਿਤੇ ਪ੍ਰਗਟ ਫੜ ਲਿਆ ਜੀ ਲੈ ਹੱਥ ਆ ਯਾਰ ਮੁਕਰਨਾ ਵੀ ਨਹੀਂ ਆਉਂਦਾ ਕੈਪਟਨ ਮਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਨ ਕੇ ਬਾਬਾ ਬਕਾਲਾ ਸਾਹਿਬ ਰਖੜਪੁੰਨੇ ਦੇ ਮੇਲੇ ਤੇ ਕਹਿੰਦਾ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਝੇ ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰ ਨਾਲ ਤਕਰੀਸ ਕੇ ਲੈ ਕੇ ਜਾਵਾਂਗੇ ਮੈਜੋਰਟੀ ਹੁੰਦਾ ਹੈ ਤੇ ਉਹ ਹੀ ਕਹਿੰਦਾ ਸੀ ਕਹਿੰਦੇ ਮਨੁੱਖੀ ਅਧਿਕਾਰਾਂ ਦੀ ਲੰਘਣਾ ਹੈ ਮੈਂ ਕਿਹਾ ਚ ਇਹ ਹੀ ਮਨੁੱਖ ਰਹਿ ਗਿਆ ਇਸ ਤਾ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਨਿਕਰਨਾ ਕਰੋ ਤੁਸੀਂ ਇਹ ਪੋਸਟਰ ਪੋਸਟਰ ਜੇ ਜਾ ਜਿਹੜੇ ਇਹਨਾਂ ਦੇ ਆ ਜਿਹੜੇ ਫਿਰ ਦੇ ਨੇ YouTube Facebook ਜਿਹੜੇ ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ ਤੁਹਾਡਾ ਕੋ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪੜ ਦਿੰਦਾ